ਤੇ ਅੱਜ ਆਪਾਂ ਫੌਰੀ ਮਸਲੇ ਤੇ ਪਿਛਲੇ ਕਈ ਦਿਨਾਂ ਤੋਂ ਪਾਣੀ ਦਾ ਜਿਹੜਾ ਵਹਾਅ ਆ ਬਹੁਤ ਤੇਜ਼ ਹੋਇਆ ਲੋਕਾਂ ਦੇ ਵਿੱਚ ਬਹੁਤ ਡਰ ਤੇ ਸਹਿਮ ਹੈ ਸਾਡੇ ਜ਼ਿਲ੍ਹੇ ਨੂੰ ਛੱਡ ਕੇ ਸੱਤ ਜ਼ਿਲ੍ਹੇ ਜਿਹੜੇ ਆ ਇਹਦੀ ਲਪੇਟ ਦੇ ਵਿੱਚ ਬੁਰੀ ਤਰ੍ਹਾਂ ਫਸੇ ਹੋ ਆ 300 ਤੋਂ ਉੱਪਰ ਪਿੰਡ ਜਿਹੜਾ ਆ ਉਹ ਪਾਣੀ ਦੇ ਨਾਲ ਭਰਿਆ ਪਿਆ ਆ ਤੇ ਲੋਕ ਆਪਣੇ ਖੇਤਾਂ ਦੇ ਵਿੱਚ ਜਿਨ੍ਹਾਂ ਦੇ ਮਕਾਨ ਹੈ ਉਹ ਮਕਾਨਾਂ ਦੇ ਉੱਪਰ ਤਰਪੈਲਾ ਪਾ ਕੇ ਜਿਹੜੇ ਬੈਠੇ ਆ ਉਹਨਾਂ ਦੇ ਕੋਲ ਬਹੁਤ ਸਾਰੀਆਂ ਵੀਡੀਓ ਦੇਖੀ ਆ ਕਿਸੇ ਕੋਲ ਪਾਣੀ ਹੈ ਨਹੀਂ ਕਿਸੇ ਕੋਲ ਰੋਟੀ ਹੈ ਨਹੀਂ ਬਾਕੀ ਜਿਹੜੇ ਦਾਣਾ ਫੱਕਾ ਸੀਗਾ ਸਾਰਾ ਉਹਨਾਂ ਦਾ ਜਿਹੜਾ ਉਹ ਖਰਾਬ ਹੋ ਗਿਆ ਆ ਬਹੁਤ ਵੱਡਾ ਜਿਹੜਾ ਪੰਜਾਬ ਦਾ ਨੁਕਸਾਨ ਜਿਹੜਾ ਹੋ ਗਿਆ ਆ ਔਰ ਅਸੀਂ ਪਿਛਲੇ ਦਿਨਾਂ ਦੇ ਜਾਈਏ ਇਹ ਹੁਣ ਨਹੀਂ ਹਰਿਆਣੇ ਨੇ ਆ Rajasthan ਨੇ ਪਾਣੀ ਮੰਗਿਆ ਜਦੋਂ ਸਾਡੇ ਤੇ ਆਫਤ ਪਈ ਆ ਨਾ ਅਸੀਂ ਲੰਬੇ ਸਮੇਂ ਤੋਂ ਕਹਿੰਦੇ ਆਂ ਪਾਣੀ ਉਹਨਾਂ ਦਾ ਹੁੰਦਾ ਆ ਜਿਨ੍ਹਾਂ ਨੇ ਨੁਕਸਾਨ ਝੱਲਣਾ ਹੁੰਦਾ ਆ ਅੱਜ ਅਸੀਂ ਨੁਕਸਾਨ ਝੱਲ ਰਹੇ ਆ ਉਹ ਸੁੱਕੇ ਦੇ ਬੈਠੇ ਬੜੇ ਆਰਾਮ ਦੇ ਨਾਲ ਹੁਣ ਕੋਈ ਪਾਣੀ ਨਹੀਂ ਮੰਗ ਰਿਆ ਤੇ ਅਸੀਂ ਸਰਕਾਰ ਨੂੰ ਅੱਜ ਕਹਿਣ ਆਏ ਆਂ ਕਿ ਇਸ ਮਾਮਲੇ ਦੇ ਵਿੱਚ ਦੇਰੀ ਨਹੀਂ ਹੋਣੀ ਚਾਹੀਦੀ ਪੈਸੇ ਭਲਾ 4 ਦਿਨ ਲੇਟ ਹੋ ਜਾਣ ਪਰ ਜਿਹੜੀ ਰਾਹਤ ਹੈ ਫੌਰੀ ਰਾਹਤ ਲੋਕਾਂ ਨੂੰ ਪਾਣੀ ਦੇ ਵਿੱਚੋਂ ਕੱਢਣਾ ਲੋਕਾਂ ਦਾ ਮਾਲ ਡੰਗਰ ਬਚਾਣਾ ਇਹ ਸਾਰੀਆਂ ਗੱਲਾਂ ਧਿਆਨ ਦੇਣ ਯੋਗ ਹੈ ਜਿਹੜੇ ਲੋਕ ਆਪਣੀਆਂ ਧਾਰੀਆਂ ਦੇ ਵਿੱਚ ਫਸਿਓ ਆ ਉਹਨਾਂ ਨੂੰ ਬਾਹਰ ਕੱਢ ਕੇ ਲੈਣਾ ਇਹਦੇ ਲਈ ਅੱਜ ਅਸੀਂ ਸਾਰੇ ਪੰਜਾਬ ਦੇ ਵਿੱਚ ਕਿਰਤੀ ਕਿਸਾਨ ਯੂਨੀਅਨ ਵੱਲੋਂ ਅਸੀਂ ਮੰਗ ਪੱਤਰ ਦਿੱਤੇ ਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਦੇਖ ਕੇ ਜੇ ਕੋਈ ਨਹੀਂ ਸਰਕਾਰ ਕਰਦੀ ਤਾਂ ਸਰਕਾਰ ਦੇ ਦੁਆਲੇ ਅਸੀਂ ਹੋਵਾਂਗੇ ਹਾਂਜੀ ਅੱਜ ਅਸੀਂ ਕਿਰਤੀ ਖਾਨ ਜੂਨੀਅਨ ਦੇ ਪੰਜਾਬ ਦੇ ਸੱਦੇ ਤੇ ਇਹ ਪ੍ਰਸ਼ਾਸਨ ਨੂੰ ਮੰਗ ਪੱਤਰ ਦੇਣ ਆਏ ਆਂ ਔਰ ਇਹਨਾਂ ਨੂੰ ਸੁਚੇਤ ਕਰਨ ਆਏ ਆਂ ਵੀ ਆ ਜੇ ਜ਼ਿਲ੍ਹਾ ਸਾਡਾ ਬਚਿਆ ਆ ਇਹ ਇਦਾਂ ਨਾ ਹੋਵੇ ਵੀ ਤੁਹਾਡੀ ਜਿਹੜੀ ਹੈ ਲਾਪਰਵਾਹੀ ਕਰਕੇ ਸਾਡਾ ਵੀ ਇੱਥੇ ਉਹਨਾਂ ਹੀ ਨੁਕਸਾਨ ਹੋ ਜਾਏ ਨਹੀਂ ਤਾਂ ਬਾਕੀ ਦੇ ਜ਼ਿਲ੍ਹਿਆਂ 'ਚ ਇੰਨਾ ਵੱਡਾ ਨੁਕਸਾਨ ਹੈ ਜਿੱਥੇ ਸਾਡੀ ਜਥੇਬੰਦੀ ਲੋਕਾਂ ਚ ਜਾ ਕੇ ਲਗਾਤਾਰ ਉਹਨਾਂ ਦੀ ਬਾਹ ਫੜ ਰਹੀ ਹੈ ਪਰ ਸਰਕਾਰ ਅਜੇ ਉਹ ਕੁਝ ਨਹੀਂ ਕਰ ਰਹੀ ਜੋ ਕੁਝ ਜਥੇਬੰਦੀਆਂ ਜਿਹੜੀਆਂ ਉੱਥੇ ਜਾ ਕੇ ਕਰ ਰਹੀਆਂ ਸਰਕਾਰ ਨੂੰ ਚੇਤਾਵਨੀ ਵੀ ਦੇਣ ਆਏ ਆ ਤੇ ਪ੍ਰਸ਼ਾਸਨ ਨੂੰ ਵੀ ਇਹ ਉਹਦੇ ਧਿਆਨ ਚ ਲਿਆਉਣ ਆਏ ਆ ਵੀ ਤੁਸੀਂ ਇਹ ਨਾ ਹੋਵੇ ਤੁਸੀਂ ਜਾਗਦੇ ਰਹੋ ਆ ਜਿਹੜੇ ਸਾਡੇ ਛੋਟੇ ਛੋਟੇ ਬੰਨ ਹੈ ਜਿਹੜਾ ਆ ਢੰਗੜਪੁਰ ਦਾ ਹੈਗਾ ਢੰਗੜਪੁਰ ਦਾ ਇੱਕ ਉਹ ਦੱਸਿਆ ਸੀ ਕਸ਼ਮੀਰ ਹੁਣ ਪੰਦਰਾਵੜ ਦਾ ਉਹ ਜਿਹੜੇ ਬੰਨ੍ਹ ਆ ਉਹ ਬੜੇ ਕਮਜ਼ੋਰ ਹੈ ਉਥੇ ਜਾ ਕੇ ਤੁਸੀਂ ਉਹਨਾਂ ਦੀ ਦੇਖ ਦੇਖਭਾਲ ਕਰੋ ਤੇ ਉਹਦੀ ਜਾ ਕੇ ਮੇਨਟੇਨੈਂਸ ਕਰੋ ਉਥੇ ਜੇ ਮਿੱਟੀ ਬਣ ਵਾਲੀ ਹੈ ਮਿੱਟੀ ਪਾਓ ਜਿੱਥੇ ਸਫਾਈ ਕਰਨ ਵਾਲੀ ਹੈ ਸਫਾਈ ਕਰੋ ਤਾਂ ਜੋ ਜਿਹੜੇ ਖੋਜਾ ਪੱਟੀ ਦਾ ਉਹ ਜਿਹੜੇ ਆ ਉਹ ਵੀ ਉਹ ਵੀ ਜਿਹੜਾ ਬੰਨ੍ਹ ਹੈ ਬੜਾ ਕਮਜ਼ੋਰ ਹੈ ਉਥੇ ਵੀ ਜਾ ਕੇ ਤੁਹਾਨੂੰ ਮਿੱਟੀ ਪਾਣ ਦੀ ਲੋੜ ਹੈ ਜਾ ਕੇ ਮਿੱਟੀ ਪਾਓ ਤਾਂ ਸਾਡੇ ਸਾਹਮਣੇ ਏਡੀਸੀ ਬਰਮਾ ਜੀ ਨੇ ਥੱਲੇ ਅਧਿਕਾਰੀਆਂ ਨੂੰ ਫੋਨ ਕੀਤਾ ਕਿੰਨਾ ਕੁ ਜਾ ਕੇ ਉਹ ਪੇਰਵਾਈ ਕਰਦੇ ਆ ਉਹ ਹੁਣ ਆਉਣ ਵਾਲੇ ਸਮਝ ਦੇਖਾਂਗੇ ਤੇ ਅਸੀਂ ਇਹੀ ਇਹਨਾਂ ਨੂੰ ਕਹਿ ਕੇ ਚੱਲੇ ਆ ਬਈ ਇਹ ਨਾ ਹੋਵੇ ਪ੍ਰਸ਼ਾਸਨ ਸੋਝਾ ਨਹੀਂ ਜਥੇਬੰਦੀ ਮੁੜ ਕੇ ਫੇਰ ਤੁਹਾਡੇ ਜਿਹੜੀ ਆ ਦੁਆਰ ਤੇ ਆ ਕੇ ਖੜੂਗੀ ਤੇ ਲੋਕ ਵੀ ਆਣਗੇ ਜਿਹੜੀ ਸਰਕਾਰ ਕਹਿੰਦੀ ਸੀ ਮੁਰਗੀ ਦਾ ਵੀ ਪੈਸੇ ਦਵਾਂਗੇ ਤੇ ਬੱਕਰੀ ਦਾ ਵੀ ਪੈਸੇ ਦਵਾਂਗੇ ਪਰ ਹੁਣ ਬੇ ਲੋਕਾਂ ਦਾ ਪਿੰਡਾਂ 'ਚ ਸਬਜ਼ੀਆਂ ਦਾ ਨੁਕਸਾਨ ਹੋ ਗਿਆ ਪਸ਼ੂਆਂ ਦਾ ਵੀ ਨੁਕਸਾਨ ਹੋ ਗਿਆ ਪਰ ਸਰਕਾਰ ਨੇ ਹਲੇ ਤੱਕ ਐਲਾਨੇ ਨਹੀਂ ਕੀਤਾ ਕੁਛ ਵੀ ਨਹੀਂ ਕੀਤਾ ਜੇ ਆ ਜਿਲ੍ਹਾ ਬਚਿਆ ਵੀ ਹੈ ਤਾਂ ਇੱਥੇ ਵੀ ਹਲੇ ਬਹੁਤ ਸਾਰੇ ਪਿੰਡਾਂ ਤੇ ਜਾਣ ਦੀ ਲੋੜ ਹੈ ਉਹਨਾਂ ਦੀਆਂ ਫਸਲਾਂ ਦੀ ਜਿਹੜੀ ਹੈ ਸਾਰ ਲੈਣ ਦੀ ਲੋੜ ਹੈ ਮਾਤੋਂ ਦਾ ਜਿਹੜਾ ਆਖਰੀ ਜਿਹੜਾ ਸਟੇਸ਼ਨ ਆ ਇਹਦੇ ਵਿੱਚ 4 ਦਿਨ ਦਾ ਭਾਰੀ ਅਲਰਟ ਹੋਰ ਜਾਰੀ ਹੋਇਆ ਹੈ ਤੇ ਦਰਿਆਵਾ ਵੀ ਜਿਹੜੀ ਸਿਟੀ ਆ ਉਹਦੀ ਉਮੀਯਾ ਜਿਹੜੀ ਪਹਿਲਾਂ ਆ ਹਾਂਜੀ ਸੋਦੀ ਉਸ ਬਾਰੇ ਕੋਈ ਬਿਲਕੁਲ ਠੀਕ ਹੈ ਜੀ ਆਉਣ ਵਾਲਾ ਸਮਾਂ ਬਹੁਤ ਖਤਰਨਾਕ ਹੈ ਉਹਦੇ ਲਈ ਅਸੀਂ ਇਹਨਾਂ ਨੂੰ ਇਹੀ ਸਾਵਧਾਨ ਕਰਨ ਆਏ ਆਂ ਬੇ ਤੁਸੀਂ ਹੁਣ ਇੱਥੇ ਦਫ਼ਤਰਾਂ ਜਿੱਤਾਂ ਬੈਠੋ ਇੱਥੇ ਪ੍ਰਸ਼ਾਸਨ ਸਾਡਾ ਮੀਟਿੰਗਾਂ ਕਰਦਾ ਨਾ ਰਹੇ ਦਫ਼ਤਰ ਬੈ ਕੇ ਤੁਹਾਨੂੰ ਫੀਲਡਸ ਦੇ ਜਾਣਾ ਚਾਹੀਦਾ ਹੈ ਫੀਲਡ ਚ ਜਾ ਕੇ ਲੋਕਾਂ ਲੋਕ ਜਿੱਥੇ ਫਿਕਰਮੰਦ ਹੈ ਉਹਨਾਂ ਦੇ ਫਿਕਰ ਦੂਰ ਕਰਨੇ ਚਾਹੀਦੇ ਆ ਉਹਦੀ ਲੋੜ ਹੈ ਉਹੀ ਇਹਨਾਂ ਨੂੰ ਅੱਜ ਅਸੀਂ ਕਹਿਣ ਆਏ ਆ ਤੇ ਇਹੀ ਅਸੀਂ ਮੀਡੀਆ ਰਾਹੀਂ ਤੁਹਾਡੇ ਬੇਨਤੀ ਕਰਦੇ ਆਂ ਵੀ ਵਿਚੇ ਸਰਕਾਰ ਨੂੰ ਵਿਚੇ ਪ੍ਰਸ਼ਾਸਨ ਨੂੰ ਵਿਚੇ ਲੋਕਾਂ ਨੂੰ ਵੀ ਤੁਸੀਂ ਵੀ ਜਾਗਦੇ ਰਹੋ ਇਹ ਸਰਕਾਰ ਤੇ ਬਹੁਤੀ ਟੇਕ ਨਾ ਰੱਖਿਓ ਸਰਕਾਰ ਨੇ ਕਿਸੇ ਵੀ ਜ਼ਿਲ੍ਹੇ ਜਿੱਥੇ ਨੁਕਸਾਨ ਲੋਕਾਂ ਦਾ ਹੋਇਆ ਨਹੀਂ ਪੁੱਛਿਆ ਤੇ ਉਹਦੇ ਲਈ ਜਿਹੜਾ ਤੁਸੀਂ ਜੇ ਮਤਲਬ ਲੋਕਾਂ ਨੂੰ ਆਵਾਜ਼ ਮਾਰੂਗਾ ਲੋਕ ਤੁਹਾਡੇ ਮਕਰਾਨ ਨੂੰ ਪਿਆਰ ਹੈ ਧੰਨਵਾਦ ਜੀ ਇੱਕੋ ਨਾ ਸਾਡੇ ਕੋਲ ਨਾ ਮਤਲਬ ਅਸੀਂ ਬਾਕੀ ਮਸਲੇ ਸਾਡੇ ਹੋਰ ਵੀ ਬਹੁਤ ਆ ਕਿਸਾਨਾਂ ਦੇ ਉਦਾਂ ਜਿਹੜਾ ਖਾੜੇ ਡਾ ਖਾਦ ਦਾ ਮਸਲਾ ਆ ਜੂਰੀਆ ਦਾ ਮਸਲਾ ਸਾਰੇ ਮਸਲੇ ਹੈਗੇ ਆ ਉਹਨਾਂ ਨੇ ਇੱਕੋ ਗੱਲ ਸਾਡੇ ਕੋਲ ਮੰਗੀ ਵੀ ਸਾਨੂੰ ਇੱਕ ਹਫ਼ਤਾ ਜਿਹੜਾ ਆ ਦੇ ਦਿਓ ਅਸੀਂ ਜਿਹੜਾ ਹੜਾ ਦਾ ਪ੍ਰਬੰਧ ਮਤਲਬ ਕਰ ਸਕੀਏ ਚੰਗੇ ਢੰਗ ਢੰਗ ਦੇ ਨਾਲ ਰੁਕੋ ਉਹਨਾਂ ਕਰ ਸਕੀਏ ਆਹੀ ਉਹਨਾਂ ਨੂੰ ਕਹਿ ਕੇ ਆਏ ਆ ਕਿ ਇੱਕ ਹਫਤਾ ਤੁਹਾਡੇ ਕੋਲ ਕੋਈ ਕੰਮ ਲੈ ਕੇ ਨਹੀਂ ਅਸੀਂ ਆਣਾ ਇੱਕ ਹਫਤੇ ਦੇ ਬਾਅਦ ਹੀ ਸਾਰੇ ਕੰਮ ਕਰਾਵਾਂਗੇ ਤੁਸੀਂ ਫਿਰ ਹਾਲ ਜਿਹੜਾ ਆ ਉਹ ਹੜਾ ਦਾ ਪ੍ਰਬੰਧ ਕਰੋ